ਨਕੋਦਰ ਦੇ ਬਿਜਲੀ ਘਰ ਤੋਂ ਤਸਵੀਰਾਂ ਦਿਖਾ ਰਹੇ ਹਾਂ। Ekta Lehar ਦੀ ਟੀਮ ਇਸ ਵਕਤ ਨਕੋਦਰ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਆ। ਅੱਜ ਨਕੋਦਰ ਦੇ ਇੱਕ ਸੌ ਬੱਤੀ ਕੇਵੀ ਬਿਜਲੀ ਘਰ ਦੇ ਵਿੱਚ ਅੱਜ ਵੀਹ ਕੇ ਐਮ ਵੀ ਦਾ ਨਵਾਂ ਟਰਾਂਸਫਾਰਮਰ ਰੱਖਿਆ ਗਿਆ ਵਾ, ਜਿਸ ਦੀਆਂ ਤਸਵੀਰਾਂ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ। ਇਸ ਦੇ ਨਾਲ ਛੱਬੀ ਪਿੰਡਾਂ ਨੂੰ, ਨਕੋਦਰ ਨਾਲ ਲੱਗਦੇ ਛੱਬੀ ਪਿੰਡਾਂ ਨੂੰ ਤੇ ਨਕੋਦਰ ਸ਼ਹਿਰ ਦੇ ਵਿੱਚ ਜਿਹੜੇ ਕੱਟ ਲੱਗਦੇ ਨੇ, ਉਹਨਾਂ ਨੂੰ ਫਾਇਦਾ ਹੋਵੇਗਾ। ਇਸ ਟਰਾਂਸਫਾਰਮਰ ਦਾ ਉਦਘਾਟਨ ਅੱਜ ਹਲਕਾ mla ਬੀਬੀ ਇੰਦਰਜੀਤ ਕੌਰ ਮਾਨ ਨੇ ਅੱਜ ਕੀਤਾ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਔਰ ਦਿਖਾਉਂਦੇ ਹਾਂ ਇਸ ਦੀਆਂ ਤਸਵੀਰਾਂ।
ਅ, ਬਿਲਕੁਲ ਜੀ, ਅੱਜ ਬਿਜਲੀ ਵਿਭਾਗ ਦੇ ਵਿੱਚ ਸਾਡੇ ਐਕਸੀਅਨ ਸਾਹਿਬ ਵਿਨੇ ਕੋਮਲ ਜੀ ਦੇ ਅ, ਵੱਡੇ ਉੱਦਮ ਦੇ ਨਾਲ, ਕਿਉਂਕਿ ਡਿਮਾਂਡ ਸੀ ਹਲਕੇ ਦੀ, ਸਾਰੇ ਸੀਨੀਅਰ ਸਾਹਿਬਾਨ ਜਿਹੜੇ ਅ, ਇਸ ਡਿਪਾਰਟਮੈਂਟ ਦੇ ਆ, ਅੱਜ ਇੱਥੇ ਹਾਜ਼ਰ ਨੇ ਔਰ ਇਸ ਨਕੋਦਰ ਦੇ ਖਿੱਤੇ ਨੂੰ, ਇਹ ਨਕੋਦਰ ਦੇ ਖਿੱਤੇ ਵਾਸਤੇ ਇੱਕ ਕੁਛ ਇਹਦੇ ਵਿੱਚ ਛੱਬੀ ਸਤਾਈ ਪਿੰਡ ਤੇ ਨਕੋਦਰ ਸ਼ਹਿਰ ਜਿਹੜਾ ਆਉਂਦਾ, ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕਾਫੀ ਫਾਲਟ ਤੇ ਕਾਫੀ ਅ, ਜਿਹੜਾ ਇਹਦਾ ਬਿਜਲੀ ਦੀ ਫਲਕਚੁਏਸ਼ਨ ਸੀਗੀ, ਡਿਮ ਜਾਂਦੀ ਸੀ ਔਰ ਸ਼ਹਿਰ ਵਾਸੀਆਂ ਨੂੰ ਇਹਦਾ ਸਾਹਮਣਾ ਕਰਨਾ ਪੈਂਦਾ ਸੀ ਮੁਸੀਬਤਾਂ ਦਾ ਔਰ ਇਹਨਾਂ ਪਿੰਡਾਂ ਨੂੰ ਵੀ ਕਰਨਾ ਪੈਂਦਾ ਸੀ। ਜਦੋਂ ਪਿੰਡਾਂ ਦੇ ਵਿੱਚ ਲਾਈਟ ਪੂਰੀ ਨਹੀਂ ਜਾਂਦੀ, ਚੀਜ਼ਾਂ ਸੜਦੀਆਂ ਨੇ, ਤਾਂ ਫਿਰ ਉਹਦਾ ਜਿਹੜਾ ਨਾ ਸਾਰਾ ਬਹੁਤ ਵੱਡੇ ਨੁਕਸਾਨ ਲੋਕਾਂ ਦੇ ਹੋ ਜਾਂਦੇ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅ, ਜਿਹੜਾ ਵੀਹ ਐਮ ਵੀ ਏ ਦਾ ਜਿਹੜਾ ਟਰਾਂਸਫਾਰਮਰ ਆ, ਉਹ ਹੋਰ ਲਾਇਆ ਗਿਆ, ਐਕਸਟੈਂਡ ਕੀਤੀ ਗਈ ਹੈ ਜਿਹੜੀ ਇਹ ਸਾਰੀ ਐਕਸਟੈਂਸ਼ਨ ਦਿੱਤੀ ਗਈ ਹੈ ਨਾਲ ਹੋਰ ਪਾਵਰ ਨੂੰ। ਵੀਹ ਐਮ ਵੀ ਏ ਦਾ ਟਰਾਂਸਫਾਰਮਰ ਬਹੁਤ ਵੱਡਾ ਹੁੰਦਾ, ਜਿਹਦੇ ਨਾਲ ਸਾਡੀ ਛੱਬੀ ਪਿੰਡ ਤੇ ਨਕੋਦਰ ਸ਼ਹਿਰ ਦੀ ਲਾਈਟ ਦੇ ਵਿੱਚ ਵੱਡਾ ਸੁਧਾਰ ਆਏਗਾ। ਅ, ਇਹਨਾਂ ਛੱਬੀਆਂ ਪਿੰਡਾਂ ਦੀ ਜਿਹੜੀ ਲਾਈਟ ਹੈ ਉਹਦੇ 'ਚ ਸੁਧਾਰ, ਉਹਦੇ ਵਿੱਚ ਸੁਧਾਰ ਦੇ ਨਾਲ ਨਾਲ ਜਿਹੜਾ ਕਿਸਾਨਾਂ ਨੂੰ ਲਾਈਟ ਵੇਲੇ ਕੁਵੇਲੇ ਦੇਣੀ ਪੈਂਦੀ ਸੀ, ਸਰਕਲ ਬਣਾ ਕੇ ਕਿਸੇ ਨੂੰ ਦਿਨ ਵੇਲੇ ਦੇਣੀ ਪੈਂਦੀ ਸੀ, ਕਿਸੇ ਵੇਲੇ ਰਾਤ ਨੂੰ ਦੇਣੀ ਪੈਂਦੀ ਸੀ, ਕਿਉਂਕਿ ਸਾਡੇ ਕੋਲ ਇੱਥੇ ਪਾਵਰ ਜਿਹੜੀ ਆ ਉਹ ਇੰਨੀ ਨਹੀਂ ਸੀ ਕਿ ਇੱਕ ਸਮੇਂ ਦੇ ਵਿੱਚ ਚਲਾਇਆ ਜਾ ਸਕੇ। ਇੱਕ ਉਹ ਸਮੱਸਿਆ ਹੱਲ ਹੋ ਗਈ ਕਿ ਹੁਣ ਦਿਨ ਦਿਨ ਵੇਲੇ ਹੀ ਕਿਸਾਨਾਂ ਨੂੰ ਅ, ਦੋ ਰਾਊਂਡ ਦੇ ਵਿੱਚ ਬਿਜਲੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਇਆ ਕਰੇਗੀ, ਰਾਤ ਨੂੰ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਇਸ ਦੇ ਨਾਲ ਹੀ ਸਾਡਾ ਨਕੋਦਰ ਸ਼ਹਿਰ ਜਿਹੜਾ, ਜਿਹਦੇ ਵਿੱਚ ਲਾਈਟ ਦੀ ਫਲਕਚੁਏਸ਼ਨ ਜਾਂ ਵੱਧ ਜਿਹੜਾ ਲੋਡ ਬਹੁਤ ਲੋਕਾਂ ਨੂੰ ਘੱਟ ਜਾ ਕੇ ਮਿਲਦਾ ਸੀ ਜਾਂ ਫਾਲਟ ਬਹੁਤ ਜਲਦੀ ਜਲਦੀ ਪੈਂਦੇ ਸੀ, ਉਹਦੇ ਤੋਂ ਵੀ ਨਿਜਾਤ ਮਿਲੂਗੀ।
ਇਹ ਟਾਈਮ ਦੇ ਨਾਲ ਨਾਲ ਹੌਲੀ ਹੌਲੀ ਕਰਕੇ ਸਾਰਾ ਲੋਡ ਜਿਹੜਾ ਹੈ ਉਹ ਡਿਵਾਈਡ ਕਰਤਾ, ਕਿਉਂਕਿ ਹੁਣ ਸਾਡੇ ਕੋਲ ਵਾਧੂ ਪਾਵਰ ਆ, ਵਾਧੂ ਲੋਡ ਜਿਹੜਾ ਸਾਡੇ ਕੋਲ ਆ ਗਿਆ, ਟਰਾਂਸਫਾਰਮਰ ਵੱਡਾ ਹੋ ਗਿਆ ਔਰ ਇਹ ਨਕੋਦਰ ਸ਼ਹਿਰ ਨੂੰ ਜਿਹੜਾ ਵੱਖ-ਵੱਖ ਜਿਹੜੇ ਆ ਉਹਦੀਆਂ ਹਿੱਸਿਆਂ ਦੇ ਵਿੱਚ ਜਿਹੜੀ ਨਾ ਉਹਨੂੰ ਵੰਡ ਦਿੱਤਾ ਜਾਊਗਾ ਤਾਂ ਕਿ ਜਿਹੜੀ ਲੋਕਾਂ ਨੂੰ ਪਾਵਰ ਪੂਰੀ ਮਿਲੇ। ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਆ ਜਿਹੜਾ ਤਕਰੀਬਨ ਤਕਰੀਬਨ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਟਰਾਂਸਫਾਰਮਰ ਜਿਹੜਾ ਇਹਨੂੰ ਨਵਾਂ ਲਾਇਆ ਗਿਆ। ਇੱਦਾਂ ਹੀ ਸ਼ੰਕਰ ਦੇ ਵਿੱਚ ਇੱਕ ਟਰਾਂਸਫਾਰਮਰ ਜਿਹੜਾ ਉਹਨੂੰ ਵੱਡਾ ਕੀਤਾ ਗਿਆ ਸੀ, ਉਹ ਵੀ ਇਸੇ ਤਰ੍ਹਾਂ ਹੀ ਉੱਧਰ ਪ੍ਰੋਬਲਮ ਸੀ ਜਿਹੜੀ ਲਾਈਟ ਦੀ, ਉਹਨੂੰ ਹੱਲ ਕੀਤਾ ਗਿਆ। ਔਰ ਇਹਦੇ ਨਾਲ ਦਾ ਹੀ ਜਿਹੜਾ ਸਾਡਾ ਲਿੱਤਰਾਂ ਜਿਹੜਾ ਜਿਹੜਾ ਸਾਡਾ ਗ੍ਰਿਡ ਬਣ ਜਾ ਰਹੀ ਹੈ, ਉਹ ਐਡ ਹੋ ਰਹੀ ਆ। ਇਸ ਤੋਂ ਅੱਗੇ ਵੀ ਅਸੀਂ ਐਕਸੀਅਨ ਸਾਹਿਬ ਇੱਕ ਦੋ ਹੋਰ ਥਾਵਾਂ ਦੇਖ ਰਹੇ ਆ, ਅਸੀਂ ਮਦਦ ਕਰਾਂਗੇ ਉਹਨਾਂ ਨੂੰ ਜ਼ਮੀਨ ਦੇਣ ਦੇ ਵਿੱਚ ਕਿ ਹੋਰ ਗ੍ਰਿਡ ਲਗਾ ਕੇ ਜਿਹੜਾ ਲਾਈਟ, ਜਿਹੜਾ ਸਰਕਾਰ ਦਾ ਮਕਸਦ ਸਿਰਫ ਛੇ ਸੌ ਯੂਨਿਟ ਫ੍ਰੀ ਅਨਾਉਂਸਮੈਂਟ ਨਹੀਂ ਹੈ, ਉਹਦਾ ਪੂਰਾ ਪੂਰਾ ਫਾਇਦਾ ਵੀ ਜਿਹੜਾ ਉਹ ਲੋਕਾਂ ਨੂੰ ਹੋਣਾ ਚਾਹੀਦਾ। ਪੂਰਾ ਫਾਇਦਾ ਦੇਣ ਵਾਸਤੇ ਕਿਸੇ ਗੱਲ ਦੀ ਨਾ ਨਹੀਂ ਹੈ। ਜਿੱਥੇ ਗ੍ਰਿਡ ਦੀ ਜ਼ਰੂਰਤ ਹੈ ਉੱਥੇ ਗ੍ਰਿਡ ਮਿਲਦੀ ਹੈ, ਜਿੱਥੇ ਟਰਾਂਸਫਾਰਮਰ ਦੀ ਜ਼ਰੂਰਤ ਹੈ ਉੱਥੇ ਟਰਾਂਸਫਾਰਮਰ ਮਿਲਦਾ। ਇੱਦਾਂ ਹੀ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੇਰੇ ਖਿਆਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਨਵੇਂ ਟਰਾਂਸਫਾਰਮਰ ਲਾਏ ਆ। ਇਹ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਬਿਜਲੀ ਮੁਫਤ ਬਿਜਲੀ ਦਾ ਲੋਲੀਪੋਪ ਜਿਹੜਾ ਥੋੜ੍ਹਾ ਬਹੁਤਾ ਦਿੱਤਾ ਗਿਆ ਸੀ ਸਰਕਾਰਾਂ ਵੱਲੋਂ, ਉਹ ਸਿਰਫ ਲੋਲੀਪੋਪ ਸੀ, ਨਾ ਉਹਦੀ ਬਿਜਲੀ ਦੇ ਜਿਹੜੀ ਸਪਲਾਈ ਦੇ ਵਿੱਚ ਕੋਈ ਸੁਧਾਰ ਨਹੀਂ ਸੀ, ਸਪਲਾਈ ਦੇ ਉੱਤੇ ਖਰਚਾ ਕੋਈ ਨਹੀਂ ਸੀ, ਸਪਲਾਈ ਦੇ ਉੱਤੇ ਧਿਆਨ ਕੋਈ ਨਹੀਂ ਸੀ, ਪੈਸਾ ਕੋਈ ਨਹੀਂ ਮਿਲਦਾ ਸੀ ਮਹਿਕਮੇ ਨੂੰ ਕਿ ਵੀ ਉਹ ਇਹਨਾਂ ਬਿਜਲੀ ਸੁਧਾਰਾਂ ਵੱਲ ਨੂੰ ਚੱਲ ਕੇ ਤੇ ਆਪਣੇ ਨਾਗਰਿਕਾਂ ਨੂੰ ਸਹੀ ਸਹੂਲਤ ਦਿੱਤੀ ਜਾ ਸਕੇ। ਹੁਣ ਛੇ ਸੌ ਯੂਨਿਟ ਬਿਜਲੀ ਮਾਫ ਦੇ ਨਾਲ ਨਾਲ ਕੁਆਲਿਟੀ ਦੀ ਬਿਜਲੀ ਜਿਹੜੀ ਆ ਉਹ ਵੀ ਕੁਆਲਿਟੀ 'ਤੇ ਵੀ ਧਿਆਨ ਦਿੱਤਾ ਗਿਆ ਤਾਂ ਕਿ ਹਰ ਇੱਕ ਸ਼ਹਿਰੀ ਜਿਹੜਾ ਉਹ ਉਹਨੂੰ ਉਹਦੇ ਤੱਕ ਹਰ ਇਹ ਜਿਹੜੀ ਬਿਜਲੀ ਦੀ ਸਹੀ ਸਹੂਲਤ ਆ ਉਹ ਪਹੁੰਚਦੀ ਹੋ ਜਾਵੇ, ਤਾਂ ਕਿਸੇ ਨੂੰ ਇਹ ਨਾ ਲੱਗੇ ਕਿ ਜੀ ਸਾਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ ਲੇਕਿਨ ਕੁਆਲਿਟੀ ਹੈ ਨਹੀਂ, ਸਾਡੇ ਤੱਕ ਲਾਈਟ ਪੂਰੀ ਨਹੀਂ ਪਹੁੰਚਦੀ।
ਮੈਮ, ਕਈ ਵਾਰੀ ਬਹੁਤ।
ਇੱਕ ਤਾਂ ਮੈਂ ਪਿਛਲੇ ਦਿਨਾਂ 'ਚ ਜਿਹੜਾ ਇਹ ਜਦੋਂ ਟਰਾਂਸਫਾਰਮਰ ਲੱਗ ਰਿਹਾ ਸੀ, ਉਹਨਾਂ ਦਿਨਾਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਮੈਂ ਹੱਥ ਜੋੜ ਕੇ ਸਾਰਿਆਂ ਕੋਲੋਂ ਇਸ ਗੱਲ ਦੀ ਮਾਫੀ ਚਾਹੁੰਦੀ ਹਾਂ ਕਿਉਂਕਿ ਇਹ ਵੱਡਾ ਕੰਮ ਸੀ, ਇਹਨੂੰ ਕਰਨ ਵਾਸਤੇ ਬਹੁਤ ਸਾਰੇ ਦੁਕਾਨਦਾਰਾਂ ਨੂੰ, ਬਹੁਤ ਸਾਰੇ ਸਾਡੇ ਵਪਾਰੀਆਂ ਨੂੰ, ਸ਼ਹਿਰੀਆਂ ਨੂੰ ਲੰਬੇ ਕੱਟਾਂ ਦਾ ਸਾਹਮਣਾ ਕਰਨਾ ਪਿਆ। ਇਹਨੂੰ ਡਿਪਲੋਏ ਕਰਨ ਵਾਸਤੇ ਬ ਬੜੇ ਸਮੇਂ ਦੀ ਜ਼ਰੂਰਤ ਸੀ, ਬਹੁਤ ਵੱਡੀ ਚੀਜ਼ ਆ ਔਰ ਇਹਦਾ ਲਾਈਟ ਦਾ ਕੱਟ ਜਿਹੜਾ ਉਹ ਲਾਉਣਾ ਪੈ ਗਿਆ, ਇਹ ਮਜਬੂਰੀ ਸੀ, ਇਸ ਤੋਂ ਬਿਨਾਂ ਚੱਲਿਆ ਨਹੀਂ ਸੀ ਜਾ ਸਕਦਾ। ਹੁਣ ਜਿਹੜੀ ਬਿਜਲੀ ਆ ਉਹ ਨਿਰੰਤਰ ਮਿਲੂਗੀ, ਲੇਕਿਨ ਜਿਹੜਾ ਮੌਸਮ ਦੀ ਖਰਾਬੀ ਆ ਉਹਦੇ 'ਤੇ ਇਖਤਿਆਰ ਨਹੀਂ ਹੈ ਕਿਸੇ ਦਾ। ਜਦੋਂ ਬਹੁਤ ਮੌਸਮ ਖਰਾਬ ਹੋਏਗਾ ਤਾਂ ਆਟੋਮੈਟਿਕਲੀ ਕੱਟ ਲੱਗਣਗੇ, ਫੋਲਟ ਪੈ ਜਾਂਦੀ ਹੈ, ਅਦਰਵਾਈਜ਼ ਜਿਹੜੀ ਆ ਲਾਈਟ ਸਾਨੂੰ ਨਿਰੰਤਰ ਮਿਲੂਗੀ ਸ਼ਹਿਰ ਵਾਸੀਆਂ ਨੂੰ।
ਮੈਮ, ਸਾਰਿਆਂ ਤੋਂ ਵੱਡੀ ਪ੍ਰੋਬਲਮ ਹੈਗੀ ਸਟਾਫ ਦੀ ਘਾਟ ਦੀ। ਮੇਰੇ ਖਿਆਲ ਜਿੱਥੇ ਛੇ ਜਾਂ ਸੱਤ ਜੇਈ ਹੁੰਦੇ ਸੀ, ਅੱਜ ਇੱਕ ਜਾਂ ਦੋ ਜੇਈ ਕੰਮ ਕਰਦੇ। ਇੱਕ ਸੀਜ਼ਨ ਉੱਤੋਂ ਦਾ ਝੋਨੇ ਦਾ ਗਿਣ ਕੇ ਪਿਛਲੇ ਸਾਲ ਮੇਰੇ ਖਿਆਲ ਇੱਕ ਵੀ ਜੇਈ ਹੈ ਨਹੀਂ।
ਤੇ ਆਪਾਂ ਐਕਸੈਪਟ ਕਰਦੇ ਨਾ ਕੋਈ ਜਿਹੜਾ ਇੱਕ ਬੰਦਾ ਕੰਮ ਕਰਦਾ, ਉਹ ਦਸ ਦਸ ਬੰਦਿਆਂ ਦਾ ਕੰਮ ਕਰਦਾ। ਜੇ ਕਈ ਵਾਰੀ ਕਿਸੇ ਦਾ ਫੋਨ ਨਹੀਂ ਵੀ ਚੱਕ ਹੁੰਦਾ ਜਾਂ ਨਹੀਂ ਵੀ ਵਿਚਾਰਾ ਪਹੁੰਚਦਾ, ਉਹ ਐਪਰੀਸ਼ੀਏਟ ਕਰਨ ਦੀ ਬਜਾਏ ਉਹਦੀ ਸ਼ਿਕਾਇਤ ਹੋ ਜਾਂਦੀ।
ਅ, ਬਿਲਕੁਲ ਤੁਸੀਂ ਤੁਹਾਡੀ ਇਹ ਗੱਲ ਜਾਇਜ਼ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਮੇਰਾ ਖਿਆਲ ਬਿਜਲੀ ਮਹਿਕਮੇ ਨੂੰ ਯਾਦ ਨਹੀਂ ਹੋਣਾ ਕਿ ਪੁਰਾਣੀਆਂ ਭਰਤੀਆਂ ਕਦੋਂ ਹੋਈਆਂ ਸੀ। ਰਿਟਾਇਰਮੈਂਟ ਜਿਹੜੀ ਆ ਉਹ ਨਿਰੰਤਰ ਹੋ ਰਹੀ ਆ, ਉਹ ਆਪਣੇ ਟਾਈਮ ਤੇ ਰਿਟਾਇਰਮੈਂਟ ਹੋਣੀ ਆ, ਲੇਕਿਨ ਭਰਤੀਆਂ ਨਹੀਂ ਸੀ ਹੋ ਰਹੀਆਂ। ਹੁਣ ਬਕਾਇਦਾ ਬਿਜਲੀ ਮਹਿਕਮੇ ਦੇ ਵਿੱਚ ਭਰਤੀਆਂ ਹੋ ਰਹੀਆਂ। ਪਿਛਲੇ ਸਮੇਂ 'ਚ ਸਾਨੂੰ ਮੁਲਾਜ਼ਮ ਆਏ ਵੀ ਆ, ਜੇਈ ਭਰਤੀਆਂ ਵੀ ਹੋਈਆਂ, ਹੁਣ ਫਿਰ ਜੇਈ ਭਰਤੀਆਂ ਹੋਈਆਂ ਜਿਨ੍ਹਾਂ ਦੀ ਟ੍ਰੇਨਿੰਗ ਚੱਲੂਗੀ। ਕੁਝ ਸਮੇਂ ਦੀ ਟ੍ਰੇਨਿੰਗ ਤੋਂ ਬਾਅਦ ਜਿਹੜੇ ਉਹ ਆਉਣਗੇ। ਹਾਂ, ਬਿਲਕੁਲ ਸਾਡਾ ਸਟਾਫ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਸਾਨੂੰ ਇਹਨਾਂ ਨੂੰ ਬਹੁਤ ਧੰਨਵਾਦ ਵੀ ਕਰਨਾ ਚਾਹੀਦਾ, ਇਹਨਾਂ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਮੁਲਾਜ਼ਮਾਂ ਨੂੰ ਕਿ ਥੋੜ੍ਹੇ ਸਟਾਫ ਦੇ ਨਾਲ ਉਹ ਸਾਡੀਆਂ ਸਹੂਲਤਾਂ ਦਾ ਖਿਆਲ ਰੱਖਦੇ ਹੋਏ ਦਿਨ ਰਾਤ ਕੰਮ ਕਰ ਰਹੇ ਆ। ਸ਼ਿਫਟਾਂ ਨਹੀਂ ਹੈਗੀਆਂ ਇਹਨਾਂ ਦੀਆਂ, ਹਰ ਹਰ ਮੁਲਾਜ਼ਮਾਂ ਦੀਆਂ ਸ਼ਿਫਟਾਂ ਨੇ, ਪਰ ਇਹ ਵਿਚਾਰੇ ਦਿਨ ਰਾਤ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਡੇ ਬਿਜਲੀ ਦੇ ਮੁਲਾਜ਼ਮ ਨੇ ਬਹੁਤ ਮਿਹਨਤ ਕਰਦੇ ਆ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਹਾਂ, ਕੋਈ ਇੱਦਾਂ ਨਹੀਂ ਜ਼ਰੂਰੀ ਹੈ ਕਿ ਵੀ ਸੌ ਪਰਸੈਂਟ ਮੁਲਾਜ਼ਮ ਮਾੜੇ ਹੁੰਦੇ ਆ ਅਤੇ ਸੌ ਪਰਸੈਂਟ ਸਹੀ ਹੁੰਦੇ ਆ, ਕੋਈ ਨਾ ਕੋਈ ਮਾੜੇ ਵੀ ਹੁੰਦੇ ਜਿਹੜੇ ਕੰਮ ਤੋਂ ਕੰਨੀ ਕਤਰਾਉਂਦੇ ਨਹੀਂ, ਤਾਂ ਤਕਰੀਬਨ ਤਕਰੀਬਨ ਸਾਰਾ ਸਟਾਫ ਜਿਹੜਾ ਆਪਣਾ ਬਹੁਤ ਮਿਹਨਤੀ ਆ, ਬਹੁਤ ਕੰਮ ਕਰਦਾ। ਮੇਰੀ ਸਾਰਿਆਂ ਨੂੰ, ਸਾਰੇ ਵਲੰਟੀਅਰ ਸਾਹਿਬਾਨਾਂ ਲਈ ਮੇਰਾ ਇਹ ਵੀ ਆ ਇਹਨਾਂ ਨੂੰ ਕਿ ਵੀ ਇਹਨਾਂ ਦੀ ਸੁਣਵਾਈ ਹਰ ਹਾਲਤ ਦੇ ਵਿੱਚ ਹੋਵੇ। ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਵਲੰਟੀਅਰਸ ਨੂੰ ਲੋਕ ਫੋਨ ਕਰਦੇ ਆ, ਅੱਗੋਂ ਕਰਦੇ, ਉਹ ਵੀ ਹੋਣੀ ਚਾਹੀਦੀ ਆ। ਔਰ ਮੈਂ ਇਹ ਵੀ ਵਲੰਟੀਅਰਸ ਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਇਹਨਾਂ ਨੂੰ ਕੋਆਪਰੇਟ ਵੀ ਜ਼ਰੂਰ ਕਰੋ। ਕੰਮ ਜ਼ਿਆਦਾ ਆ ਅਤੇ ਸਟਾਫ ਥੋੜ੍ਹਾ ਆ, ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਇਹ ਟਾਈਮ ਇੱਕ ਮਹੀਨੇ ਦਾ ਸਾਡਾ ਪੈਡੀ ਸੀਜ਼ਨ ਦਾ ਔਖਾ ਹੁੰਦਾ, ਇਹ ਅਸੀਂ ਮਿਲ ਜੁਲ ਕੇ ਸਾਰੇ ਜਾਣੇ ਇਹਨੂੰ ਸਮੇਂ ਨੂੰ ਵੀ ਕੱਢ ਲਵਾਂਗੇ। ਧੰਨਵਾਦ ਜੀ।
ਨਕੋਦਰ ਦੇ ਬਿਜਲੀ ਘਰ ਦੇ ਵਿੱਚ ਇੱਕ ਨਵਾਂ ਟਰਾਂਸਫਾਰਮਰ ਰੱਖਿਆ ਗਿਆ ਆ। ਵਿਨੇ ਕੋਮਲ ਜੀ ਐਕਸੀਅਨ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਬਹੁਤ ਬਹੁਤ ਧੰਨਵਾਦ ਜੀ।
ਸਰ, ਜਿਹੜਾ ਇੱਕ ਨਵਾਂ ਟਰਾਂਸਫਾਰਮਰ ਅੱਜ ਰੱਖਿਆ ਗਿਆ ਵਾ, ਜਿਹਦਾ ਹਲਕਾ ਐਮਐਲਏ ਨੇ ਉਦਘਾਟਨ ਕੀਤਾ, ਉਹਦਾ ਕੀ ਕੀ ਬੈਨੀਫਿਟ ਹੋਏਗਾ?
ਅੱਜ ਮਾਣਯੋਗ ਵਿਧਾਇਕ ਸ਼੍ਰੀਮਤੀ ਇੰਦਰਜੀਤ ਕੌਰ ਮਾਨ ਜੀ ਵੱਲੋਂ ਜਿਹੜਾ ਅਸੀਂ ਵੀਹ ਐਮ ਵੀ ਏ ਦਾ ਟਰਾਂਸਫਾਰਮਰ P S T C L ਵੱਲੋਂ ਰਖਾਇਆ ਗਿਆ, ਉਹਦਾ ਮੈਡਮ ਨੇ ਸਵਾਗਤ ਉਦਘਾਟਨ ਕੀਤਾ ਗਿਆ ਉਹਨਾਂ ਵੱਲੋਂ।
ਜੀ।
ਉਹਦੇ ਜਿਹੜੇ ਬੈਨੀਫਿਟ ਨੇ, ਇਹਦੀ ਅਸੀਂ ਡਿਮਾਂਡ ਕੀਤੀ ਸੀਗੀ ਟਰਾਂਸਕੋ ਨੂੰ ਕਿ ਸਾਨੂੰ ਜਿਹੜਾ ਲੋਡ ਵਿੱਚ ਸ਼ਹਿਰ ਦਾ ਵਾਧਾ ਹੋ ਰਿਹਾ ਮੋਟਰਾਂ ਦਾ, ਏ ਪੀ ਸਪਲਾਈ ਦਾ, ਲੋਡ ਦੀ ਗਰੋਥ ਦੇ ਮੱਦੇਨਜ਼ਰ ਅਸੀਂ ਡਿਮਾਂਡ ਕੀਤੀ ਸੀ ਕਿ ਇਹਦੇ ਇੱਥੇ ਇੱਕ ਹੋਰ ਟਰਾਂਸਫਾਰਮਰ ਲਾਇਆ ਜਾਵੇ, ਪਲੱਸ ਜਿਹੜੀ ਬਿਲਡਿੰਗ ਹੈ ਉਹਨੂੰ ਐਕਸਟੈਂਡ ਕੀਤਾ ਜਾਵੇ ਤਾਂ ਕਿ ਆਪਾਂ ਜਿਹੜੇ ਨਵੇਂ ਬ੍ਰੇਕਰ ਲਾ ਸਕੀਏ।
ਜੀ।
ਉਹਦੀ ਸਾਡੀ ਬੇਨਤੀ ਨੂੰ ਸਵੀਕਾਰਦੇ ਹੋਏ ਟਰਾਂਸਕੋ ਵੱਲੋਂ ਇੱਕ ਵੀਹ ਐਮ ਵੀ ਏ ਦਾ ਨਵਾਂ ਟਰਾਂਸ ਟਰਾਂਸਫਾਰਮਰ ਇੱਥੇ ਰੱਖਿਆ ਗਿਆ, ਜਿਹਦੇ ਤਹਿਤ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ, ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਪਹਿਲਾਂ ਅਸੀਂ ਸਪਲਾਈ ਦਿੰਦੇ ਸੀ ਅੱਠ ਅੱਠ ਘੰਟੇ, ਰਾਤ ਚੌਵੀ ਘੰਟੇ ਗਰੁੱਪ ਚੱਲਦੇ ਸੀ ਤਿੰਨ।
ਜੀ।
ਹੁਣ ਅਸੀਂ ਸਵੇਰੇ ਚਾਰ ਤੋਂ ਅੱਠ, ਚਾਰ ਤੋਂ ਬਾਰਾਂ, ਬਾਰਾਂ ਤੋਂ ਅੱਠ, ਦੋ ਗਰੁੱਪਾਂ ਵਿੱਚ ਦਿਨੇ ਦਿਨੇ ਹੀ ਅਸੀਂ ਜਦੋਂ ਦਾ ਟਰਾਂਸਫਾਰਮਰ ਰੱਖਿਆ ਅਸੀਂ ਸਪਲਾਈ ਦੇ ਰਹੇ ਹਾਂ। ਪਲੱਸ ਜਿਹੜੇ ਸ਼ਹਿਰ ਦੇ ਫੀਡਰ ਹੈਗੇ ਆ, ਘਰਾਂ ਦੀ ਸਪਲਾਈ,
ਸਰ ਸਰ ਇੱਕ ਮਿੰਟ ਰੋਕਣਾ ਚਾਹਾਂਗਾ, ਇਸ ਦੇ ਨਾਲ ਕਿੰਨੇ ਪਿੰਡਾਂ ਨੂੰ ਫਾਇਦਾ ਹੋਵੇਗਾ ਜੀ?
ਇਹਦੇ ਨਾਲ ਪੱਚੀ ਤੋਂ ਤੀਹ ਪਿੰਡ ਜਿਹੜੇ ਆ ਸਿੱਧੇ ਤੌਰ 'ਤੇ ਇਹਨਾਂ ਨੂੰ ਬੈਨੀਫਿਟ ਹੋਇਆ, ਜਿਹੜੇ ਨੇੜੇ ਤੇੜੇ ਦੇ ਹੈਗੇ ਆ।
ਇੱਕ ਸ਼ਹਿਰ ਬਾਰੇ ਗੱਲ ਕਰਿਆ ਜੀ।
ਸ਼ਹਿਰ ਬਾਰੇ ਮੈਂ ਇਹ ਕਹਾਂਗਾ ਵੀ ਜਿਹੜੇ ਸ਼ਹਿਰ ਦਾ ਲੋਡ ਹੈਗਾ, ਹੁਣ ਪਹਿਲਾਂ ਸਾਡੇ ਕੋਲ ਕੁਸ਼ਨ ਨਹੀਂ ਹੈਗਾ ਸੀ। ਅਸੀਂ ਜਦੋਂ ਫੀਡਰ ਨੂੰ ਡੀਲੋਡ ਕਰਨਾ ਸੀਗਾ ਤਾਂ ਨਵੇਂ ਬ੍ਰੇਕਰਾਂ ਲਈ ਜਗ੍ਹਾ ਹੈ ਨਹੀਂ ਸੀ, ਟਰਾਂਸਫਾਰਮਰ ਦੇ ਉੱਤੇ ਅਸੀਂ ਹੋਰ ਲੋਡ ਨਹੀਂ ਪਾ ਸਕਦੇ ਸੀ। ਹੁਣ ਨਵਾਂ ਸਾਡੇ ਕੋਲ ਟਰਾਂਸਫਾਰਮਰ ਲੱਗ ਗਿਆ ਹੈਗਾ, ਨਵੇਂ ਅਸੀਂ ਬ੍ਰੇਕਰ ਵੀ ਲਗਾ ਦਿੱਤੇ ਆ। ਹੁਣ ਅਸੀਂ ਜਿਹੜੇ ਸ਼ਹਿਰ ਦੇ ਓਵਰਲੋਡ ਫੀਡਰ ਹੈਗੇ ਆ, ਉਹਨਾਂ ਨੂੰ ਬੜੇ ਆਸਾਨੀ ਦੇ ਨਾਲ ਅਸੀਂ ਉਹਨਾਂ ਨੂੰ ਡੀਲੋਡ ਕਰ ਦੇਣਾ, ਲੋਡ ਵੰਡਿਆ ਜਾਣਾ, ਜਿਹਦੇ ਨਾਲ ਸਾਡਾ ਫਾਲਟ ਵੀ ਘੱਟ ਜਾਣਾ, ਪਲੱਸ ਵੋਲਟੇਜ ਦੀ ਜੇ ਕਿਤੇ ਫਲਕਚੁਏਸ਼ਨ ਹੈ ਹੀ ਆ, ਉਹ ਵੀ ਦਿੱਕਤ ਦੂਰ ਹੋ ਜਾਏਗੀ ਬਹੁਤ ਜਲਦ।
ਸਰ, ਕੁਛ ਬੀਤੇ ਦਿਨਾਂ ਦੀ ਜੇ ਗੱਲ ਕਰੀਏ, ਬਹੁਤ ਸਾਰੇ ਕੱਟ ਲੱਗੇ ਆ, ਲੋਕ ਪਰੇਸ਼ਾਨ ਸੀਗੇ ਬਹੁਤ, ਉਹਨਾਂ ਦਾ ਹੁਣ ਫਰਕ ਪਵੇਗਾ ਜੀ?
ਨਹੀਂ, ਉਹ ਜਿਹੜੇ ਕ ਉਹਨਾਂ ਨੂੰ ਅਸੀਂ ਕੱਟ ਦਾ ਨਾਮ ਜ਼ਰੂਰ ਦੇ ਲੈਂਦੇ ਹੈਗੇ ਆ, ਪਰ ਜਿਹੜੇ ਪਿੱਛੇ ਜੇ ਹੀਟ ਵੇਵ ਰਹੀ ਆ, ਉਹਦੇ ਕਰਕੇ ਕਈ ਵਾਰੀ ਫੀਡਰਾਂ 'ਚ ਫਾਲਟ ਪੈ ਜਾਂਦੇ ਆ।
ਜੀ।
ਉਹ ਫਾਲਟ ਨੂੰ ਦੂਰ ਕਰਨ ਦੇ ਵਿੱਚ ਵੀ ਕਈ ਵਾਰੀ ਸਮਾਂ ਲੱਗ ਜਾਂਦਾ। ਪਲੱਸ ਅਸੀਂ ਜਿਹੜਾ ਇਹ ਕੰਮ ਕਰ ਰਹੇ ਸੀਗੇ, ਉਹਦੇ ਕਰਕੇ ਵੀ ਸਾਨੂੰ ਸਪਲਾਈ ਬੰਦ ਕਰ ਰੱਖਣੀ ਪਈ ਆ। ਇਹਦੇ ਨਾਲ ਹੀ ਮੈਂ ਨਾ ਸ਼ਹਿਰ ਦੇ ਜਿਹੜੇ ਲੋਕ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ ਇਸ ਕੰਮ ਦੇ ਵਿੱਚ, ਕਿਉਂਕਿ ਜਦੋਂ ਗਰਮੀ ਦੇ ਵਿੱਚ ਅਸੀਂ ਸਪਲਾਈ ਬੰਦ ਕੀਤੀ ਤਾਂ ਨੈਚੁਰਲੀ ਲੋਕਾਂ ਨੂੰ ਤਕਲੀਫ ਤਾਂ ਹੋਈ, ਪਰ ਜੇ ਜਦੋਂ ਫੋਨ ਕਰਦੇ ਰਹੇ, ਜੇ ਉਹਨਾਂ ਨੂੰ ਅਸੀਂ ਦੱਸਦੇ ਰਹੇ ਵੀ ਕਿਹੜੇ ਕਰਕੇ ਬੰਦ ਹੈ, ਟਰਾਂਸਫਾਰਮਰ ਰੱਖ ਰਹੇ ਹਾਂ, ਤਾਂ ਉਹਨਾਂ ਨੇ ਪੂਰੀ ਪੇਸ਼ੈਂਸ ਦਿਖਾਈ, ਸਾਡਾ ਬਹੁਤ ਸਹਿਯੋਗ ਕੀਤਾ।
ਇੱਕ ਜਿਹੜਾ ਨਵਾਂ ਟਰਾਂਸਫਾਰਮਰ ਰੱਖਿਆ ਗਿਆ, ਇਹਦੇ ਨਾਲ ਸ਼ਹਿਰ ਦੇ ਲੋਡ ਨੂੰ ਵੀ ਫਰਕ ਪਵੇਗਾ ਜੀ?
ਪੂਰਾ ਫੁ ਲੋਡ ਨੂੰ ਫਰਕ ਪਏਗਾ ਜੀ।
ਜੀ।
ਇਹ ਟਰਾਂਸਫਾਰਮਰ ਜਿਹੜੇ ਸ਼ਹਿਰ ਦੇ ਫੀਡਰ ਆ, ਜਦੋਂ ਅਸੀਂ ਉਹਨਾਂ ਨੂੰ ਲੋਡ ਵੰਡ ਹੀ ਦਿੱਤਾ ਤਾਂ ਨੈਚੁਰਲੀ ਲੋਡ ਜਿਹੜਾ ਅਸੀਂ ਹੋਰ ਪਾ ਸਕਦੇ ਹਾਂ ਜਦੋਂ ਨਵਾਂ।
ਜੀ। ਜਿਵੇਂ ਜੀ ਸਰ ਮੇਰਾ ਗਿਆਰਾਂ ਕੇ ਵੀ ਤੋਂ ਆਉਂਦਾ, ਗਿਆਰਾਂ ਕੇ ਵੀ ਦਾ ਅਕਸਰ ਫਾਲਟ ਪਿਆ ਹੀ ਰਹਿੰਦਾ ਸੀਗਾ।
ਗਿਆਰਾਂ ਕੇ ਵੀ ਕਿਹੜਾ ਫੀਡਰ ਤੁਹਾਡਾ ਸੀ?
ਮਾਲੜੀ ਗੇਟ ਵਾਲਾ ਜੀ, ਹਸਪੀਟਲ ਫੀਡਰ ਜਿਹਨੂੰ ਕਹਿੰਦੇ।
ਹਾਂ, ਉਸ 'ਚ ਦਿੱਕਤ ਰਹੀ ਆ, ਉਹ ਵੀ ਇਸੇ ਤੋਂ ਪਹਿਲਾਂ ਚੱਲਦੇ ਸੀ ਨਾ ਜੀ, ਉਹ ਫਾਲਟ ਨਹੀਂ ਸੀ।
ਜੀ ਜੀ।
ਅਸੀਂ ਜਦੋਂ ਕੰਮ ਕਰਨਾ ਅਸੀਂ ਬੰਦ ਕਰਦੇ ਸੀਗੇ, ਹੁਣ ਇਹ ਦਿੱਕਤ ਨਹੀਂ ਆਏਗੀ।
ਨਹੀਂ ਆਏਗੀ।
ਹਾਂ,
ਅਤੇ ਜਿਹੜਾ ਸਬਜ਼ੀ ਮੰਡੀ ਆ, ਉਹ ਵੀ ਦਿੱਕਤ ਹੁੰਦੀ ਸੀ, ਉਹ ਵੀ ਹੁਣ ਫਰਕ ਪੈਣਾ।
ਉਹ ਸਾਰੇ ਲਿੰਕਡ ਸੀ ਨਾ ਸਾਰਾ।
ਲਿੰਕ ਸੀ ਸਾਰੇ।
ਹਾਂ, ਹੁਣ ਉਹ ਠੀਕ ਹੋ ਜਾਏਗਾ।
ਹੁਣ ਹੁਣ ਤੁਹਾਡੇ ਹਿਸਾਬ ਨਾਲ ਜਾਣੀ ਕਿ ਫਰਕ ਪਵੇਗਾ ਸ਼ਹਿਰ ਦੇ ਵਾਸੀਆਂ ਨੂੰ?
ਫਰਕ ਪੈ ਗਿਆ, ਤੁਸੀਂ ਨੋਟਿਸ ਕਰੋ ਪਿਛਲੇ ਸਮੇਂ ਤੋਂ ਜਦੋਂ ਦਾ ਲੱਗਿਆ ਹੈਗਾ ਅਤੇ ਠੀਕ ਚੱਲ ਰਿਹਾ ਸਾਰਾ ਸਿਸਟਮ ਚੱਲ ਰਿਹਾ।
ਜੀ। ਚੱਲ ਰਿਹਾ।
ਹਾਂ,
ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਨਕੋਦਰ ਨਿਵਾਸੀਆਂ ਦਾ ਬਿ- ਬਿਲਕੁਲ ਮੈਂ ਫਿਰ ਦੁਬਾਰਾ ਤੋਂ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਸਾਡਾ ਇੰਨਾ ਸਹਿਯੋਗ ਕੀਤਾ, ਸਹਿਯੋਗ ਕਰਦੇ ਆ, ਅਤੇ ਮੈਂ ਅਗਲੇ ਦਿਨਾਂ ਦੇ ਵਿੱਚ ਉਹਨਾਂ ਤੋਂ ਪੂਰੇ ਸਹਿਯੋਗ ਦੀ ਉਮੀਦ ਕਰਦਾ। ਪਲੱਸ ਜੇ ਕਿਸੇ ਨੂੰ ਕੋਈ ਦਿੱਕਤ ਹੈ, ਸਿੱਧੇ ਤੌਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦਾ। ਸਾਡੇ ਐਸ ਡੀ ਓ ਸਾਹਿਬ ਲਵਪ੍ਰੀਤ ਜੀ, ਜੇਈਵਨ ਸਾਹਿਬ, ਵਿਨੀਤ ਕੁਮਾਰ ਜੀ ਇੱਥੇ ਹਰ ਵੇਲੇ ਮੌਜੂਦ ਰਹਿੰਦੇ ਨੇ, ਦਿਨ ਰਾਤ ਉਹਨਾਂ ਦੀ ਸੇਵਾ 'ਚ ਹਾਜ਼ਰ ਨੇ। ਕਿਸੇ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ ਬਿਜਲੀ ਸੰਬੰਧੀ।
ਇੱਕ ਸ਼ਹਿਰ ਵਾਸੀਆਂ ਦੀ ਹੋਰ ਜਿਹੜੀ ਕੰਪਲੇਂਟ ਆ, ਜਿਹੜਾ ਤੁਹਾਡਾ ਤੁਹਾਡਾ ਮੇਨ ਨੰਬਰ ਆ, ਉਹ ਬਹੁਤ ਦੇਰ ਬਾਅਦ ਲੱਗਦਾ ਜੀ।
ਐਕਚੁਅਲੀ ਜਦੋਂ ਹਰੇਕ ਬੰਦਾ ਉਦੋਂ ਹੀ ਟਰਾਈ ਕਰਦਾ ਜਦੋਂ ਫਾਲਟ ਪੈ ਜਾਂਦਾ।
ਜੀ।
ਉਹ ਐਕਚੁਅਲੀ ਉਹ ਫਾਲਟ ਜਿਹੜਾ ਹੈਗਾ ਪੈਣ ਕਰਕੇ ਨਾ ਲੋਕੀ, ਸਾਰੇ ਲੋਕਾਂ ਨੂੰ ਹੁੰਦਾ ਵੀ ਅਸੀਂ ਕਾਲ ਕਰੀਏ, ਨੰਬਰ ਇੱਕ ਹੁੰਦਾ।
ਜੀ।
ਉਹਦੇ ਲਈ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਨਾ ਜੇ ਕੰਪਲੇਂਟ ਰਜਿਸਟਰ ਕਰਾਉਣੀ ਆ ਤਾਂ ਐਪ ਐਪ ਥਰੂ ਵੀ ਹੋ ਜਾਂਦੀ ਹੈ।
ਐਪ ਥਰੂ
ਐਪ ਥਰੂ ਕਰਨ, ਇੱਕ ਕਲਿੱਕ ਕਰਨ ਉਹਨਾਂ ਦੀ ਕੰਪਲੇਂਟ ਰਜਿਸਟਰ ਹੋ ਜਾਏਗੀ, ਕਿਤੇ ਫੋਨ ਕਰਨ ਦੀ ਲੋੜ ਵੀ ਹੈ ਨਹੀਂ।
ਜਿਹੜਾ ਉੱਨੀ ਬਾਰਾਂ ਚੱਲਦਾ ਜੀ ਉਸ?
ਨਹੀਂ, ਇੱਕ ਕੰਜ਼ਿਊਮਰ ਸਰਵਿਸ ਐਪ ਹੈ, ਹਾਂ, ਉਹ ਮੈਂ ਕਹਿ ਦਾਂਗਾ ਜੀ, ਤੁਹਾਨੂੰ ਦੱਸ ਦੇਣ, ਇਹਦਾ ਲਿੰਕ ਤੁਹਾਨੂੰ ਪ੍ਰੋਵਾਈਡ ਕਰ ਦੇਣ।
ਉਹ ਜੀ ਉਸ ਜੀ।
ਉਹ ਐਪ ਡਾਊਨਲੋਡ ਕਰੋ ਅਤੇ ਜਦ ਇੱਕ ਕਲਿੱਕ ਦੇ ਉੱਤੇ ਤੁਹਾਡੀ ਕੰਪਲੇਂਟ ਰਜਿਸਟਰ ਹੋ ਜਾਏਗੀ, ਕਿਤੇ ਫੋਨ ਕਰਨ ਦੀ ਲੋੜ ਨਹੀਂ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਐਕਸੀਅਨ ਸਾਹਿਬ ਨਾਲ ਗੱਲਬਾਤ ਕਰ ਰਹੇ ਸੀ ਵਿਨੇ ਕੋਮਲ ਜੀ, ਇਹਨਾਂ ਨੇ ਦੱਸਿਆ ਕਿ ਜਿਹੜਾ ਬੀਤੇ ਦਿਨੀ ਜਿਹੜੇ ਕੱਟ ਕੱਟ ਨਹੀਂ ਕਹਿ ਸਕਦੇ, ਕਿਉਂਕਿ ਕਈ ਵਾਰੀ ਮੀਂਹ ਝੱਖੜ ਆ ਜਾਂਦਾ ਆ, ਉਹਦੇ ਕਰਕੇ ਵੀ ਲਾਈਟ ਬੰਦ ਕਰਨੀ ਪੈਂਦੀ ਆ, ਨਹੀਂ ਤਾਂ ਜ਼ਿਆਦਾ ਪਰੇਸ਼ਾਨੀ ਅ, ਪਰੇਸ਼ਾਨੀ ਹੁੰਦੀ ਆ। ਹੁਣ ਇੱਕ ਨਵਾਂ ਟਰਾਂਸਫਾਰਮਰ ਰੱਖ ਦਿੱਤਾ ਗਿਆ, ਜਿਸ ਦੇ ਨਾਲ ਛੱਬੀ ਪਿੰਡਾਂ ਨੂੰ ਫਰਕ ਪਵੇਗਾ ਔਰ ਨਕੋਦਰ, ਜਿਹੜਾ ਨਕੋਦਰ ਇਲਾਕਾ ਆ, ਉਹਨੂੰ ਵੀ ਕਾਫੀ ਫਰਕ ਪਵੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.